ਬਾਈ ਪਿੰਡ ਦੇ ਵਿੱਚ shooting ਹੋ ਰਹੀ ਹੈਗੀ ਤੇ ਕਲਾਕਾਰ ਕਿਹੜੇ ਕਿਹੜੇ ਨੇ ਉਹ ਤੁਹਾਨੂੰ ਪਤਾ ਲੱਗ ਹੀ ਜਾਣਾਗਾ। 2 ਮਿੰਟ ਦੇਖੋ ਜੀ, ਆਓ ਲਓ ਜੀ। ਹਾਕਮ ਬਸਤੜੀ ਵਾਲੇ ਸੀਗੇ
ਸਹੀ ਹੈ ਇੱਥੇ ਅਰਮਾਨ, ਠੀਕ ਹੈ। ਥੋੜੀ ਬਹੁਤੀ ਆਉਣ ਦੇ ਫਿਰ ਕੋਈ ਚੱਕਰ ਨਹੀਂ।
ਤੇ ਆਹ ਦੇਖ ਸਕਦੇ ਤੁਸੀਂ, ਸਵੇਰੇ ਤਕਰੀਬਨ 11 ਵਜੇ ਦੇ ਲੱਗਿਆ ਜੀ shooting ਕਰਨ ਤੇ ਸਾਰਾ ਪਿੰਡ ਮਗਰ ਮਗਰ ਫਿਰਦਾ।
ਕੋਈ ਨਹੀਂ ਅੰਕਲ ਜੀ, ਕੋਈ ਗੱਲ ਨਹੀਂ, ਇੰਨੀ ਕੀ ਤਾਂ ਫਿਰ ਆਊਗੀ, ਹੁਣ ਕੰਟਰੋਲ ਨਹੀਂ ਕਰ ਸਕਦੇ।
ਪਹਿਲਾਂ ਪਹਿਲਾਂ ਖੇਤਾਂ 'ਚ ਕਰਕੇ ਆਏ ਆ ਤੇ ਆਹ ਦੇਖ ਸਕਦੇ ਹੋ ਪਿੰਡ ਦਾ ਮਾਹੌਲ।
ਪਾਉਣੀ ਆ ਹੁਣ ਕਰ ਲਾ।
ਸਟੇਜ
ਲਾਈਟ ਵਾਲਾ ਜਾਓ ਬਈ ਨਾਲ।
ਆਪਾਂ ਕਹਿ ਤਾਂ ਦਿੰਦੇ ਆ ਵੀ ਗਾਣੇ ਦੀ shooting ਹੈ, shooting ਹੈ, 11 ਵਜੇ ਦੇ ਲੱਗਿਆ, ਇੱਕ ਗਾਣਾ ਹੀ ਨਹੀਂ ਹੋਇਆ ਜੀ। ਆਹ ਢੋਲ ਢੂਲ ਬੜਾ ਆਂਗੜ ਧਿੰਗੜ ਚੱਕਣਾ ਪੈਂਦਾ ਨਾਲ ਇਹਨਾਂ ਨੂੰ। ਤੇ ਦੇਖ ਸਕਦੇ ਹੋ ਤਕਰੀਬਨ ਹੁਣ ਟਾਈਮ ਕੀ ਹੋਇਆ, 7:30 ਹੋ ਚੁੱਕਿਆ ਤੇ ਸਾਰਾ ਪਿੰਡ ਰੋਟੀ ਟੁੱਕ ਛੱਡ ਕੇ ਤੇ ਇਹਨਾਂ ਦੇ ਗਾਣੇ ਦੀ shooting ਦੇਖ ਰਿਹਾ ਹੈਗਾ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਲਓ ਜੀ,
ਸਾਊਂਡ।
ਤੇਰਾ ਤਾਂ ਫੁਲਕੇ ਆਦਤ ਕਈਆਂ ਦੀ ਤੇ ਹੈ ਨੀ ਕਿੱਥੋਂ ਖੇਤੀ ਕਰਨੀ, ਫੇਰ ਜਗਾਤੀ ਕਈਆਂ ਦੀ। ਮਾੜਾ ਬੋਲਦਾ। ਨੀ ਮੈਂ ਨੰਗੇ ਪੈਰ ਜਬੱਲਿਆ।
ਹਾਂਜੀ, ਨਹੀਂ ਨਹੀਂ ਨਹੀਂ, ਲਿਪਸਿੰਗ ਆਊਟ ਹੋ ਰਹੀ ਹੈ ਜੀ।
ਹੈਲੋ।
ਹੈਲੋ।
ਹਾਂਜੀ। ਹਾਂ, ਮੈਂ ਹੀ ਕਰਿਆ ਗੱਗੂ, ਮੈਂ ਬੋਲਦਾ।
ਪ੍ਰਿੰਸ ਕਿੱਥੇ ਜੇ ਆ?
ਬਈ ਆ ਗਈ ਲਾਈਟ ਤਾਂ ਨਾ ਬਾਈ, ਲਾਈਟ
ਹਾਂ ਵੀ
ਮਿਲੀ
ਚੱਲ ਦੇਖਦਾ
ਮੈਂ ਕਹਿੰਦਾ ਵੀ ਛੱਡ ਜਾ ਇਹਨੂੰ, ਬਹੁਤ ਮਿੰਨਤਾਂ ਕਰੀ ਜਾਂਦਾ, 10 ਦਿਨ ਹੋ ਗਏ ਉਹਨੂੰ, ਰੋਜ਼ ਆਉਂਦਾ ਰੋਜ਼ਾਨਾ, ਸਰਪੰਚ ਕੋਲ ਜਾਂਦਾ ਰੋਜ਼ਾਨਾ ਹੀ ਮੇਰੇ ਕੋਲ ਆਉਂਦਾ।
ਨਹੀਂ, ਗੱਡੀ 'ਚ ਪਈ ਤਾਂ
ਤੇਰਾ ਭਰਾ ਜੋਨੀ ਬਣ ਗਿਆ, ਉਹ ਤੁਹਾਨੂੰ ਨਹੀਂ ਬੋਲਦਾ, ਕੁਛ ਕੁਛ ਕਰੀ ਜਾਵੇ ਤੇ ਪਰ ਬਸ ਹੁਣ ਨਹੀਂ ਨਹੀਂ, ਉਹ ਤਾਂ ਆਈਂ ਆ ਵੀ ਤੁਸੀਂ ਘਰੇ ਆਉਣਾ। ਉਹ ਅੱਗੇ ਐਂ ਕਹਿੰਦੇ ਵੀ ਘਰੇ ਨਹੀਂ ਆਉਣਾ ਤੁਸੀਂ, ਤੁਹਾਨੂੰ ਕੋਈ ਨਹੀਂ ਬੋਲਦਾ। ਉਹ ਸਮੱਸਿਆ ਪਤਾ ਕੀ, ਉਹਨੂੰ 3-4 ਦਿਨਾਂ ਦਾ ਕੰਮ ਮਿਲਿਆ ਵਾ, ਉਹ 5-6 ਦਿਨਾਂ ਦਾ ਘਰੇ ਹੀ ਬੈਠਾ। ਹੁਣ ਉਹ ਜਾਣ ਛੱਡ ਕੇ ਜਾ ਨਹੀਂ ਸਕਦਾ, ਉਹਨੂੰ ਐਂ ਪਤਾ, ਤੈਨੂੰ ਵੀ ਪਤਾ ਵਿਹੜੇ 'ਚ ਡੇਰੇ 'ਚ ਚਿੱਟੇ ਚੁੱਟੇ ਵਾਲੇ ਛੱਡਦੇ ਨਹੀਂ, ਨਾ ਸਿਲੰਡਰ ਛੱਡਦੇ ਆ, ਨਾ ਕੋਈ ਭਾਂਡਾ ਛੱਡਦੇ ਆ, ਨਾ ਕੋਈ ਹੋਰ। ਉਹਨੂੰ ਇਹ ਹੋਇਆ ਪਿਆ, ਅੱਜ ਤਾਂ ਮੇਰੇ ਮਿੰਨਤਾਂ ਕਰਨ ਲੱਗ ਗਿਆ, ਕਹਿੰਦਾ ਬਾਈ ਬਣ ਕੇ ਮੇਰੀ ਭੈਣ ਨੂੰ ਸਮਝਾ ਦੇ ਤੇ ਮੇਰੀ ਮਾਂ ਆ ਜੇ, ਕਹਿੰਦਾ ਬਾਈ ਬਣ ਕੇ ਮੈਂ ਕੁਛ ਨਹੀਂ ਕਹਿੰਦਾ ਉਹਨਾਂ ਨੂੰ। ਤੇ ਕਹਿੰਦਾ ਬਾਈ ਬਣ ਕੇ ਯਾਰ ਮੈਂ ਨਾ ਕੰਮ ਨੂੰ ਜਾਣ ਨੂੰ ਬੈਠਾ ਵੀਰੇ ਯਾਰ, ਮੈਨੂੰ ਹਫ਼ਤਾ ਹੋ ਗਿਆ ਕਹਿੰਦਾ ਬੈਠਾ।
ਬੰਦ ਕਰ, ਬੰਦ ਕਰ।
ਤੇ।
ਤੈਨੂੰ ਵਧੀਆ ਕੁਰਸੀ ਸਾਹਮਣੇ ਸਾਰਾ ਬੈਠਣਾ ਦੀ ਮਾਮਾ ਮੁੜ।
ਤੁਹਾਨੂੰ ਇੱਥੇ ਪ੍ਰਧਾਨ ਮੰਤਰੀ ਤੇ ਰਹਿ ਸਕਦਾ ਕੋਈ ਵੀ ਆ ਕੇ ਤੇਰੀ ਬੱਕ ਕਰਾਈ ਆ।
ਬਾਈ ਆਪਣਾ ਇਸ ਤੋਂ ਬਾਅਦ 70 200 ਤਿਆਰ ਰੱਖਿਓ।
ਉਹਦਾ ਬੈਠਣ ਇਹਨਾਂ ਦੇ।
ਕੀ ਕਹਿ ਰਿਹਾ? ਹੈਲੋ ਪ੍ਰਿੰਸ, ਮੈਨੂੰ ਦੀਂਹਦਾ ਹੀ ਨਹੀਂ ਇੱਥੇ, ਮੈਂ ਦੇਖ ਕੇ ਭੇਜਦਾ ਕੋਈ ਨਾ ਉਹਨੂੰ। ਓਏ ਪ੍ਰਿੰਸ, ਘਰੇ ਆ, ਤੇਰੇ ਡੈਡੀ ਬੁਲਾਈ ਜਾਂਦਾ।
ਤੂੰ ਨਾਲ 10 ਮਿੰਟ ਜੇ ਭੜਾਸ ਕੱਢਣੀ ਕੱਢ ਲਾ।
ਜਿਉਂਦਾ ਰਹੋ ਭੋਲੇ। Thank you Bhola Sharma ji, Bhola Pandit ji. ਤਾੜੀਆਂ ਮਾਰ ਦਿਓ ਛੋਟੇ ਭਾਈ ਦੇ ਨਾਂ ਤੇ। ਬਹੁਤ ਧੰਨਵਾਦ।
ਕਾਰਨੀ ਮਰੂੰ ਸਲਫਾਸ ਦੀਆਂ ਖਾ ਕੇ ਗੋਲੀਆਂ ਜੇ ਤੂੰ ਵੀ ਛੱਡ ਗਈ ਵੈਰ ਨੇ। ਨੀ ਮਰੂੰ ਸਲਫਾਸ ਦੀਆਂ ਖਾ ਕੇ ਗੋਲੀਆਂ ਜੇ ਤੂੰ ਵੀ ਛੱਡ ਗਈ ਵੈਰ ਨੇ। ਓਏ ਆਟੇ ਵਾਲੀ ਚੱਕੀ ਨੀ, ਆਟੇ ਵਾਲੀ ਚੱਕੀ ਲੋਨ ਲੈ ਕੇ ਲਾਈ ਸੀ ਨੀ ਖੁੰਝੇ ਲੱਗ ਗਈ ਵੈਰ ਨੇ।
ਨੱਚ ਲੋ
ਆਟੇ ਵਾਲੀ ਚੱਕੀ ਲੋਨ ਲੈ ਕੇ ਲਾਈ ਸੀ ਨੀ ਖੁੰਝੇ ਲੱਗ ਗਈ ਵੈਰ ਨੇ।
ਤਾਂ ਕਰ ਲੋ ਹੱਥ। ਤੂੰ ਆ ਗਏ, ਝਾਕੀ ਜਾਂਦੇ ਖੜੇ। ਹਾਂ, ਹਾਂ, ਸਹੀ ਆ।
ਵੇ ਮੈਂ ਜਿੱਧਰੋਂ ਵੀ ਲੰਘਾਂ ਮੇਰੇ ਹਾਣੀਆਂ, ਬਸ ਚਾਰੇ ਪਾਸੇ ਉਹੀ ਵੇ ਕਹਾਣੀਆਂ। ਵੇ ਮੈਂ ਜਿੱਧਰੋਂ ਵੀ ਲੰਘਾਂ ਮੇਰੇ ਹਾਣੀਆਂ, ਬਸ ਚਾਰੇ ਪਾਸੇ ਉਹੀ ਕਹਾਣੀਆਂ। ਬੋਲੀ ਤੇਰੇ ਨਾਮ ਦੀ ਹਰੇਕ ਮਾਰਦਾ ਵੇ ਸੀਨੇ ਖੁੱਭ ਗਈ ਵੈਰੀਆ। ਤੂੰ ਦਿਲੋਂ ਮਚਾਤਾ ਇਸ਼ਕ ਦੀ ਅੱਗ ਨੇ ਵੇ ਜੱਟੀ ਭੁੱਜ ਗਈ ਵੈਰੀਆ। ਤੂੰ ਦਿਲੋਂ ਮਚਾਤਾ ਇਸ਼ਕ ਦੀ ਅੱਗ ਨੇ ਵੇ ਜੱਟੀ ਭੁੱਜ ਗਈ ਵੈਰੀਆ।
ਕੰਡਾ ਵੱਟੇ ਨਾ ਕਰੇ ਹਵੇ ਖਸੰਦ ਨੀ, ਤੇਰੇ ਚੰਦ ਨੇ ਚੜਾ ਦਾ ਕਿੱਡਾ ਚੰਦ ਨੀ। ਕੰਡਾ ਵੱਟੇ ਨਾ ਕਰੇ ਹਵੇ ਖਸੰਦ ਨੀ, ਉਹ ਤੇਰੇ ਜੱਟ ਨੇ ਚੜਾ ਦਾ ਕਿੱਡਾ ਚੰਦ ਨੀ। ਮਣਾ ਆਟੇ ਦਾ ਉਧਾਰ ਪੈ ਗਿਆ ਕਿ ਹਵਾ ਵਗ ਗਈ ਵੈਰ ਨੇ। ਉਹ ਸਾਲਾ ਤਨਾ ਵਿੱਚ ਆਟੇ ਦਾ ਉਧਾਰ ਪੈ ਗਿਆ ਕਿ ਹਵਾ ਵਗ ਗਈ ਵੈਰ ਨੇ। ਓਏ ਆਟੇ ਵਾਲੀ ਚੱਕੀ ਨੀ, ਆਟੇ ਵਾਲੀ ਚੱਕੀ ਲੋਨ ਲੈ ਕੇ ਲਾਈ ਸੀ ਨੀ, ਖੁੰਝੇ ਲੱਗ ਗਈ ਵੈਰ ਨੇ।
ਜੂੰਦੀ ਨੂੰ ਮਚਾਤਾ ਇਸ਼ਕੇ ਦੀ ਅੱਗ ਨੇ ਵੇ ਜੱਟੀ ਭੁੱਜ ਗਈ ਵੈਰੀਆ।
ਓਏ ਆਟੇ ਵਾਲੀ ਚੱਕੀ ਲੋਨ ਲੈ ਕੇ ਲਾਈ ਸੀ ਨੀ, ਖੁੰਝੇ ਲੱਗ ਗਈ ਵੈਰ ਨੇ।
ਜੂੰਦੀ ਨੂੰ ਮਚਾਤਾ ਇਸ਼ਕੇ ਦੀ ਅੱਗ ਨੇ ਵੇ ਜੱਟੀ ਭੁੱਜ ਗਈ ਵੈਰੀਆ।
ਲਾਈਟ ਜੀ ਕਦੋਂ ਭਜਾਤੀ? ਕੀ ਬਾਤ ਹੈ ਜੀ, ਕੀ ਬਾਤ
ਜ਼ੋਰ ਨਾਲ, ਜ਼ੋਰ ਨਾਲ ਤਾੜੀਆਂ। Thank you, thank you.
Lambardar Sahib, ਬਾਈ ਗੁਰਟੇਕ ਹਾਂਜੀ,
ਹੂੰ।
ਬਹੁਤ ਸਾਰਾ ਮਾਣ ਸਾਡੇ ਲੰਬੜਦਾਰ ਸਾਹਿਬ, ਮੇਰੇ ਛੋਟੇ ਭਰਾ ਮੇਰੇ ਕੋਲ ਜਾਂਦੇ ਰਹਿੰਦੇ ਜੀ ਫਾਰਮ ਤੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਰੱਬ ਵਰਗਾ ਪਰਿਵਾਰ ਹੈ ਇਹ ਨਗਰ ਦੇ ਵਿੱਚ, ਪਰਮਾਤਮਾ ਹੋਰ ਵੀ ਤੰਦਰੁਸਤੀ। Thank you ਛੋਟੇ ਭਾਈ, ਜਿਉਂਦੇ ਰਹੋ ਜੀ, ਖੁਸ਼ ਰਹੋ, ਬਹੁਤ ਮਿਹਰਬਾਨੀ, ਜੁਗ ਜੁਗ ਜੀਓ। Thank you.
ਤੇਰੇ ਵੈਰਾਂ ਤੋਂ ਦਿਲ ਘਬਰਾ ਛੱਡਦਾ,
ਲੈ ਜਾਨ ਤਲੀ ਤੇ ਧਰ ਬੱਲੀਏ,
ਜਿਹਦਾ ਖਾਂਦੇ ਉਹਨੂੰ ਜੋ ਤੇਰੇ ਬਾਰੇ ਮਾੜਾ ਬੋਲਦੇ
ਮੈਂ ਨੰਗੇ ਪੈਰ ਦਮੱਲੇ,
ਤੇ ਹੈਰੀ ਕਿੱਥੋਂ ਖੇਤੀ ਕਰ ਲੂ,
ਤੇਰ ਕਢਾਤੀ ਕਈਆਂ ਦੀ, ਓ
ਹੈਰੀ ਕਿੱਥੋਂ ਖੇਤੀ ਕਰ ਲੂ।
ਤੇਰ ਕਢਾਤੀ ਕਈਆਂ ਦੀ,
ਤੇ ਹੈਪੀ ਤੇ ਲਜਾਣ ਨੂੰ ਫਿਰਦੇ।
ਦੱਸ ਹੋਰ ਕਿਉਂ ਨਾ ਬੱਲਿਆ।
ਹੋ ਗਿਆ ਜੀ, ਓਕੇ।
ਜਿਉਂਦਾ ਰਹੋ ਮੇਰਾ ਪੁੱਤ, ਵਾਹ ਵੀ ਵਾਹ, ਬੜਾ ਸਿਆਣਾ ਪੁੱਤ, ਜੁਗ ਜੁਗ ਜੀਓ, ਵਸਦੇ ਰਹੋ ਬੇਟਾ।